ਬਾਈ ਬਾਈ ਬਾਈ, ਭੈਣੇ, ਦੀਦੀ, ਬਾਈ ਮੱਗਰ ਜੈਲੇ ਕੇ ਬਾਈ, ਸਤਿ ਸ੍ਰੀ ਅਕਾਲ ਬਾਈ। ਹਾਏ ਨੀ ਮੇਰਾ ਬਾਈ ਟੱਕਰ ਗਿਆ, ਨੀ ਮੈਂ ਮੱਚ ਜਾ। ਹਾਏ ਬਾਈ, ਤੂੰ ਇੱਥੇ ਕਿਵੇਂ?
ਦਾਲ ਪੀਣਾ ਦੀ।
ਨਾ ਬਾਈ, ਚੌੜੇ ਮੱਥੇ ਵਾਲਿਆਂ ਦੀ।
ਹਾਂ,
ਹਾਏ ਨੀ ਮੈਂ ਮੱਚ ਜਾ, ਮੈਂ ਤਾਂ ਬਾਈ ਬਾਹਲੀ ਮੱਤਰੀ ਫਿਰਦੀ ਸੀਗੀ।
ਅੱਛਾ,
ਆਹ ਬਾਈ ਦੇਖ ਲੈ ਕਿੱਡਾ ਕਿੱਡਾ ਕੁਛ ਬਣਾਇਆ ਵਾ ਸਰਕਾਰ ਨੇ, ਹਨਾ?
ਹਾਂ ਹਾਂ ਹਾਂ।
ਹਾਂ, ਤੇ ਬਾਈ ਇਹ ਜਿਹੜੀ ਆਹ ਜਿਹੜੇ ਆਹ ਮੁਰਗੀ ਖਾਨਾ ਜਿਹਾ ਬਣਿਆ ਵਾ, ਇਹ ਚ ਬੰਦੇ ਚੜ੍ਹਦੇ ਤੇ ਉਤਰਦੇ ਕਿਵੇਂ ਹੈਗੇ?
ਹੂੰ ਮੁਰਗੀ ਖਾਨਾ ਨਹੀਂ, ਇਹ ਫਲੈਟ ਬਣੇ ਹੋਏ ਆ ਮੋਹਾਲੀ ਦੇ, ਬਹੁਤ ਸੋਹਣੇ ਫਲੈਟ ਆ।
ਅੱਛਾ ਵੀ।
ਆ ਤਾਂ
ਕਿੱਥੇ ਆ ਗਈ ਬਾਈ ਮੈਂ?
ਮੋਹਾਲੀ, ਚੰਡੀਗੜ੍ਹ।
ਹਾਏ ਮੈਂ ਇੱਥੇ ਆ ਗਈ।
ਤੇ ਹੋਰ ਕੀ,
ਹਾਏ ਮੈਂ ਕਿਤੇ ਬਾਹਰਲੇ ਮੁਲਕ ਚ ਆ ਗਈ। ਅੱਛਾ ਬਾਈ, ਚੰਡੀਗੜ੍ਹ ਆ ਗਈ।
ਬਾਹਰ ਬਾਹਰਲੇ ਮੁਲਕ। ਆਹ ਤਾਂ ਗੰਦਾ ਹੋਇਆ ਪਿਆ, ਇਹ ਤਾਂ ਫਲੈਟ ਖਾਲੀ ਕੀਤਾ ਕਿਸੇ ਨੇ, ਸਫਾਈ ਚੱਲੀ ਜਾਂਦੀ ਇੱਥੇ। ਉਹ
ਅੱਛਾ, ਤਾਂ ਹੀ ਨਹੀਂ ਮੈਨੂੰ ਕਿਸੇ ਨੇ ਬਾਜ ਦਿੱਤੀ ਫਿਰ।
ਆਹ ਵੇਖ ਪਿੱਛੇ ਕਿੰਨੀ ਸੋਹਣੀ ਬਿਲਡਿੰਗ ਆ।
ਤੇ ਬਾਈ ਤੂੰ ਇੱਥੇ ਕਿਵੇਂ?
ਲੈ, ਲੈ ਇੱਥੇ ਮੇਰਾ ਭਰਾ ਰਹਿੰਦਾ।
ਲੈ ਆਹ ਤਾਂ ਗੱਲ ਬਣ ਗਈ ਬਾਈ, ਹੁਣ ਤੁਹਾਡੇ ਘਰੇ ਰਹੂੰਗੀ ਦੋ ਦਿਨ। ਮੈਂ ਤਾਂ ਬਾਈ ਆਏ ਹੋਇਆ।
ਸਾਡੇ ਘਰੇ ਤੂੰ ਰਹੇਂਗੀ?
ਹਾਂ ਹਾਂ।
ਇਹ ਪਿੰਡ ਨਹੀਂ ਹੈਗਾ, ਇਹ ਸ਼ਹਿਰ ਆ। ਪਹਿਲੀ ਗੱਲ ਤਾਂ ਇਹ, ਦੂਜੀ ਗੱਲ ਇਹ ਵੀ ਭਾਈ ਇੱਥੇ ਲੱਗੇ ਆ ਕੈਮਰੇ, ਇੱਥੇ ਨਹੀਂ ਮੈਨੂੰ ਗੱਲੀ ਲਾ ਕੇ ਤੇ ਕੋਈ ਚੀਜ਼ ਚੱਕ ਕੇ ਲੈ ਜਾਂ ਸਾਡੀ, ਜਿਵੇਂ ਪਿੰਡ ਕਰਦੀ ਹੁੰਦੀ ਆ, ਉਹ ਹਿਸਾਬ ਨਹੀਂ ਚੱਲਣਾਗਾ ਇੱਥੇ।
ਫੇਰ? ਅੱਛਾ ਬਾਈ, ਅੱਛਾ ਬਾਈ।
ਹਾਂ,
ਫੇਰ ਹੁਣ ਬਾਈ ਫਿਰ ਮੈਂ ਕਿਵੇਂ, ਆਥਣ ਤਾਂ ਹੋਣ ਵਾਲਾ ਬਾਈ, ਮੈਂ ਰਾਤ ਕਿੱਥੇ ਰਹੂੰਗੀ? ਕਿਸੇ ਬਾਈ ਗੁਰਦੁਆਰੇ 'ਚ ਮੈਨੂੰ ਕਮਰਾ ਦਵਾ ਦੇਗਾ?
ਰਾਤ ਤੱਕ ਕੋਈ ਨਹੀਂ ਤੂੰ, ਨਹੀਂ ਨਹੀਂ, ਰਾਤ ਤਾਂ ਤੂੰ ਉੱਥੇ ਰਹਿ ਸਕਦੀ ਸਾਡੇ ਫਲੈਟ 'ਚ
ਨਾਲੇ ਕਹਿੰਦਾ ਵੜਨ ਦੇਣਾ, ਨਾਲੇ ਕਹਿੰਦਾ ਤੇ ਫੋਟੋਆਂ ਬਣ ਜਾਂਦੀਆਂ ਬੰਦੇ ਦੇ, ਵੀਡੀਓ ਬਣ ਜਾਂਦੀਆਂ।
ਆ, ਪਰ ਤੇਰਾ ਇਹ ਵੀ ਕੋਈ ਪਤਾ ਨਹੀਂ ਆ ਭਾਈ, ਸੱਚੀ ਗੱਲ ਆ, ਕੈਮਰੇ ਲੱਗੇ ਹੋਏ ਆ ਇੱਥੇ।
ਚੋਰੀ ਦੇ ਤਾਂ ਆਪਣ ਜਵੇ ਹੀ ਨਹੀਂ ਆ ਤੋ ਤੂੰ ਲਹੂ ਪੀਣਾ ਦੀ ਤੇ ਦਾਲ ਪੀਣੇ ਦੀ ਬਹੂ ਦੀ ਗੱਲ ਕਰਦਾ ਹਨਾ। ਹਮ, ਸਾਡੇ ਸਾਲ ਇੱਕੋ ਜਿਹਾ, ਮੈਂ ਉਹਦੇ ਵਰਗੀ ਥੋੜੀ ਹੈਗੀ।
ਹਾਂ, ਤੇ ਨਾਲ ਹੀ ਹੁੰਦੀ ਆ,
ਮੈਂ ਪਤਾ ਕਹੀ ਜੀ ਤੀਵੀਂ ਆ, ਮੈਂ ਬਹੁਤ ਵਧੀਆ ਤੀਵੀਂ ਹੈਗੀ। ਨਾਲੇ ਮੇਰੇ ਤੇ ਦੁੱਖ ਤਕਲੀਫ ਪਿਆ ਵਾ, ਮੈਂ ਕੋਈ ਆਏ ਧੱਕੇ ਨਹੀਂ ਖਾਂਦੀ ਫਿਰਦੀ ਹੈਗੀ।
ਨਾਲ ਹੀ ਹੁੰਨੀ ਆ ਤੂੰ ਉਹਨਾਂ ਦੇ, ਲੀੜੇ ਧੋਣ ਤਾਂ ਇਕੱਠੀਆਂ ਜਾਂਦੀਆਂ ਤੁਸੀਂ।
ਜੇ ਨਾ ਰਹਿੰਦੇ ਤਾਂ ਮਤਲਬ ਇਹ ਥੋੜੀ ਵੀ ਮੈਂ ਉਹਨਾਂ ਵਰਗੀ ਹਾਂ। ਕੋਈ ਚੰਗੇ ਬੰਦੇ 'ਚ ਕੋਈ ਵਧੀਆ ਬੰਦਾ ਵੀ ਹੁੰਦਾ ਗਾ। ਨਾਲੇ ਮੈਂ ਇੱਥੇ ਘੁੰਮਣ ਫਿਰਨ ਨਹੀਂ ਆਈ, ਮੈਂ ਆਪਦੇ ਬੰਦੇ ਨਾਲ ਲੜ ਕੇ ਆਈ ਹੈਗੀ।
ਬੰਦੇ ਨਾਲ ਕਿਉਂ ਲੜ ਕੇ ਆਈ?
ਬੰਦੇ ਨਾਲ ਲੜ ਕੇ ਆਈ ਆ ਬਾਈ, ਦਾਰੂ ਬਾ- ਦਾ- ਦਾਰੂ ਪਿਆਲਾ ਬਾਹਲਾ ਪੀਂਦਾ, ਕੰਮ ਧੰਦਾ ਘੱਟ ਕਰਦਾ ਗਾ। ਮੈਂ ਬਾਈ ਕੱਲੀ ਕੱਲੀ ਸਾਰਾ ਦਿਨ ਖਪਦੀ ਹੈਗੀ, ਮੈਂ ਤਾਂ ਗੁੱਸੇ ਹੋ ਕੇ ਆ ਗਈ। ਤੇ ਨਾਲੇ ਬਾਈ ਆਏ ਸੀਗਾ ਸਰਕਾਰੀ ਬੱਸ ਤੇ ਨਾ, ਅੱਗੇ ਜਦੋਂ ਲੜ ਪੈਂਦਾ ਸੀ ਮੇਰੇ ਨਾਲ ਤੇ ਮੈਂ ਇਹਦੇ ਪਿੰਡ ਆ ਜਾਂਦੀ ਸੀ, ਉੱਠ ਜਾਂਦੀ ਸੀ, ਆ ਜਾਂਦੀ ਸੀ, ਉੱਠ ਜਾਂਦੀ ਸੀ, ਕਦੇ ਭੂਆ ਕੋਲੇ।
ਹੂੰ ਗੱਲ ਤਾਂ ਹਾਂ ਕਰਨਾ ਵੀ ਸਰਕਾਰੀ ਬੱਸ 'ਚ ਕਿਰਾਇਆ ਨਹੀਂ ਲੱਗਦਾ ਤੇ ਊਂ ਹੀ ਤੁਰੀਆਂ ਫਿਰਦੀਆਂ ਨਜਾਇਜ਼ ਹੀ।
ਹਾਂ, ਤੇ ਬਾਈ ਕਦੇ ਮੇਰੇ ਭੂਆ ਕੋਲੇ ਜਾਂਦੀ, ਮਾਸੀ ਕੋਲੇ ਜਾਂਦੀ, ਸਾਡੇ ਤਾਂ ਰੋਜ਼ ਦਾ ਕੁੱਤ ਕਲੇਸ਼ ਸੀਗਾ। ਫੇਰ ਬਾਈ ਐਤਕੀ ਮੈਂ ਕਿਹਾ ਨਾ ਵੀ ਕਿਸੇ ਇਹੋ ਜਿਹੇ ਦੂਰ ਦਰਾਡੇ ਜਾਊਂਗੀ ਵੀ ਜਿੱਥੋਂ ਮੁੜ ਕੇ ਹੀ ਨਾ ਆਵਾਂ। ਫੇਰ ਬਾਈ ਹੁਣ ਮੈਂ ਇੱਥੇ ਆ ਗਈ। ਮੈਨੂੰ ਤਾਂ ਹੁਣ ਤੂੰ ਦੱਸਿਆ ਵੀ ਮੈਂ ਇੱਥੇ ਫਿਰਦੀ ਹਾਂ ਚੰਡੀਗੜ੍ਹ 'ਚ।
ਅੱਛਾ, ਵੀ ਮੁੜ ਕੇ ਨਾ ਆਵਾਂ, ਐਸੀ ਜਗ੍ਹਾ ਤੇ ਜਾ ਵੜਾਂ। ਤੇ ਹੁਣ ਜਾਣਾ ਕਿ ਨਹੀਂ ਜਾਣਾ?
ਜਾਊ ਜਾਊਂਗੀ ਬਾਈ, ਜਵਾਕਾਂ ਮਾਰੀ ਨੂੰ ਤਾਂ ਜਾਣਾ ਪੈਣਾ। ਤੀਵੀਂ ਤੀਵੀਂ ਮਾਨੀ ਆ ਬਾਈ, ਕੀ ਕਰਾਂ। ਹੈਂ, ਚੜ੍ਹਦੀ ਜਵਾਨੀ ਹੈਗੀ, ਜੇ ਊਂ ਕੋਈ ਹਮੀ ਨਵੀਂ ਹੋ ਗਈ ਇੱਥੇ ਕੌਣ ਬਾਲੀ ਵਾਰਸ ਆ ਮੇਰਾ? ਹੁਣ ਚੱਲ ਤੂੰ ਮਿਲ ਗਿਆ, ਪਿੰਡ ਦੇ ਬੰਦੇ ਤਾਂ ਸੌ ਸੁੱਖ ਹੁੰਦਾ, ਕਹਿੰਦੇ ਤਾਂ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ।
ਹੂੰ ਹੈਂ,
ਹੈਂ, ਤੇ ਫੇਰ ਬੰਦਾ ਸੱਤ ਫੁੱਟ ਦਾ ਬੰਦਾ ਤੂੰ ਤਾਂ ਫੇਰ। ਹੈਂ, ਚੱਲ ਬਾਈ, ਚਾਹ ਪਾਣੀ ਤੇ ਪਿਆ ਦੇ।
ਚੱਲ ਤੈਨੂੰ ਫਲੈਟ 'ਚ ਲੈ ਜਾਣਾ ਤੇ ਰੋਜ਼ ਕੇ ਨਾ ਬਾਹਲਾ ਮੈਨੂੰ ਦਿਖਾ।
ਹਾਂ, ਮੈਂ ਤਾਂ ਬਾਈ ਹਾਂ, ਮੈਂ ਤਾਂ ਤੜਕੇ ਦੀ ਆਈ ਹੋਈ ਆ ਇੱਥੇ।
ਮੈਂ ਸਭ ਡਰਾਮੇ ਜਾਣਦਾ ਤੁਹਾਡੇ।
ਮੈਂ ਤਾਂ ਇੰਨੀਆਂ ਆਵਾਜ਼ਾਂ ਮਾਰੀਆਂ, ਇੱਧਰਲੇ ਕੁੱਕੜ ਕੁੱਕੜਖਾਨੇ 'ਚ ਵੀ ਬਹੁਤ ਆਵਾਜ਼ਾਂ ਮਾਰੀਆਂ, ਉਹ ਦੇਖੋ ਉੱਥੇ।
ਅੱਛਾ, ਇੱਧਰ?
ਹਾਂ, ਮੈਂ ਉੱਧਰ ਵੀ ਬਹੁਤ ਗਈ ਬਾਈ।
ਕਿੱਧਰ? ਇੱਧਰ?
ਤੇ ਇੱਧਰ ਵੀ ਬਹੁਤ ਗਈ ਬਾਈ ਮੈਂ।
ਇੱਥੇ ਤਾਂ ਸਾਰੇ ਪਾਸੇ।
ਹਾਂ ਬਾਈ, ਮੈਨੂੰ ਕਿਸੇ ਨੇ ਦੇਖ ਲਾ ਬਾਈ, ਤੀਵੀਆਂ ਫਿਰਦੀਆਂ, ਬੰਦੇ ਫਿਰਦੇ ਆ, ਇੱਥੇ ਤਾਂ ਬਾਈ ਕੋਈ ਕਿਸੇ ਨੂੰ ਪੁੱਛਦਾ ਨਹੀਂਗਾ ਹੈ।
ਹੂੰ, ਇੱਥੇ ਨਹੀਂ ਕੋਈ ਗੱਲ ਕਰਦਾ।
ਇਹੋ ਜਿਹਿਆਂ 'ਚ ਬਾਈ ਕੋਈ ਪਿਆ ਮਰ ਜੇ ਹੈ, ਇਹੋ ਜਿਹਿਆਂ 'ਚ ਤੇ ਕੋਈ ਕੋਈ ਪਿਆ ਮਰ ਜੇ, ਕੋਈ ਮੁਸਕ ਜੇ, ਕੋਈ ਲੜ ਕੋਈ ਮਰ ਕੇ, ਤੇ ਇਹ ਬੰਦੇ ਤਾਂ ਨਾ ਬਾਈ ਦੇਖਣ ਕਿਸੇ ਨੂੰ ਕਿ ਨਹੀਂ।
ਹੂੰ ਹੂੰ ਇੱਥੇ ਮਤਲਬ ਦਾ ਹੀ ਰੱਖਦੇ ਆ ਹਿਸਾਬ ਕਿਤਾਬ, ਕਿਸੇ ਨਾਲ ਕੋਈ ਗੱਲ ਨਹੀਂ ਕਰਦਾ ਗਾ।
ਹਾਂ, ਤੇ ਅੱਛਾ, ਤੇ ਤੇਰਾ ਭਾਈ ਇੱਥੇ ਕਿਵੇਂ ਰਹਿੰਦਾ ਗਾ?
ਸਾਡਾ ਵੀ ਹੈਗਾ ਕੰਮ ਆਪਦਾ ਬਿਜ਼ਨਸ
ਅੱਛਾ, ਕੀ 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 ਕੰਮ ਚੱਲਦਾ ਤੁਹਾਡਾ?
ਆ, ਮਾੜਾ ਮੋਟਾ ਬਸ ਫਿਲਮਾਂ ਫੁਲਮਾਂ ਦਾ।
ਕੀ? ਅੱਛਾ, ਫਿਲਮਾਂ ਵਾਲੇ ਹੋ ਤੁਸੀਂ।
ਤੇ ਹੋਰ।
ਅੱਛਾ, ਤੇ ਤੇਰੀ ਤੀਵੀਂ ਵੀ ਇਹ ਕੰਮ ਕਰਦੀ ਹੈ?
ਉਹ ਵੀ ਇਹੀ ਕਰਦੀ ਆ, ਡਰਾਮੇਬਾਜ਼ ਆ ਪੂਰੀ। ਉਹ ਮਿਲਾ ਦੇਣਾ ਮੈਂ ਤੈਨੂੰ, ਕਰੀ ਆ।
ਅੱਛਾ, ਘਰੇ ਹੀ ਆ?
ਹੂੰ।
ਹਾਂ, ਮਿਲਾ ਦੀ ਵੇ ਭਾਈ। ਅੱਛਾ, ਫਿਰ ਤੁਸੀਂ ਪਿੰਡੋਂ ਇੱਥੇ ਆ ਜਾਂਦੇ ਜਦੋਂ ਤੁਹਾਡਾ ਕੰਮ ਧੰਦਾ ਹੁੰਦਾ ਹੈ?
ਹਾਂ, ਇੱਥੇ ਆ ਜਾਈਦਾ, ਜਦੋਂ ਕੰਮ ਹੁੰਦਾ ਉਦੋਂ ਆਈਦਾ।
ਅੱਛਾ ਅੱਛਾ ਅੱਛਾ, ਤੇ ਫਿਰ ਐਂ ਕਰੀ ਹੈਂ, ਉਹਨੂੰ ਫੋਨ ਕਰ ਦੇ, ਉਹਨੂੰ ਕਹੀ ਵੀ ਚੌੜੇ ਮੱਥਿਆਂ ਦੀ ਬਹੂ ਇੱਥੇ ਆਈ ਵੀ ਆ।
ਹਾਂ।
ਮੈਂ ਤਾਂ ਦੇਖ ਲੈ ਬਾਈ, ਆਪਦਾ ਘਰ ਛੱਡਣ ਨੂੰ, ਆਪਦੇ ਜਵਾਨ ਧੀ ਪੁੱਤ ਛੱਡਣ ਨੂੰ ਕਿਹੜਾ ਕਿਸ ਦਾ ਜੀ ਕਰ।
ਹੂੰ ਹੂੰ
ਜਦੋਂ ਬਾਈ ਬੰਦਾ ਮਾੜਾ ਹੋਵੇ, ਜਦੋਂ ਗਲਤ ਲੋਕਾਂ ਨਾਲ ਤੁਹਾਡੇ ਰਿਸ਼ਤੇ ਜੁੜ ਜਾਣ, ਫੇਰ ਨੀ ਬਾਈ ਕੁਛ ਬੱਟੀ ਦਾ ਹੋਈ।
ਹੂੰ
ਆਖੇਗਾ ਤਾਂ ਕਹਿੰਦੀ ਆ ਵੀ, ਪਰ ਬੰਦਾ ਦੁਖੀ ਹੋਇਆ ਘਰੋਂ ਨਿਕਲਦਾ।
ਹੂੰ।
ਹਾਰ ਕੇ ਮੈਂ ਤਾਂ ਕੱਲ ਦੀ, ਹਾਰ ਕੇ ਕੱਲ ਹਾਏ।
ਇੱਕ ਗੱਲ ਮੈਨੂੰ ਦੱਸ, ਜਦੋਂ ਦਾ ਆ ਬੱਸਾਂ 'ਚ ਸਫ਼ਰ ਫ੍ਰੀ ਹੋਇਆ, ਤੂੰ ਜ਼ਿਆਦਾ ਨਹੀਂ ਬੰਦਿਆਂ ਨਾਲ ਲੜਨ ਲੱਗ ਗਈ?
ਹਾਂ ਬਾਈ। ਨਾ ਬਾਈ ਵੇ, ਬ- ਬੱਸ 'ਚ ਸਫ਼ਰ ਤਾਂ ਫ੍ਰੀ ਆਹ ਦੋਵਾਂ ਢਾਈਆਂ ਸਾਲਾਂ ਦਾ ਹੋਇਆ ਹੈ।
ਹੂੰ।
ਤੇ ਮੈਂ ਤਾਂ ਜਿੱਦਣ ਦੀ ਵਿਆਹੀ ਆ, ਸਾਡੇ ਤਾਂ ਉਦਾਂ ਦਾ ਕਾਟਾ ਕਲੇਸ਼, ਉਦਾਂ ਦਾ ਨਹੀਂ ਕਾਟਾ ਕਲੇਸ਼, ਉਦਾਂ ਦੀ ਨੀ ਮੇਰੇ ਤਾਂ ਸਿਰ 'ਚ ਖੇਹ ਪੈਂਦੀ।
ਹਾਂ ਹਾਂ। ਅੱਛਾ
ਪਹਿਲਾਂ ਬਾਈ ਮੈਂ ਸਕੀਰੀਆਂ ਜਾ ਵੜਦੀ ਸੀ, ਮੈਂ ਚੱਲ ਕਹਿੰਦੀ ਸੀਗੀ ਵੀ ਦੋ ਦਿਨ ਰੁੱਸ ਕੇ ਜਾ ਵੜੂੰਗੀ।
ਅੱਛਾ। ਹਾਂ ਹਾਂ।
ਆ ਜਾ ਬਾਈ ਤੁਰਿਆ। ਵੇ ਮੇਰੀ ਗੱਲ ਸੁਣ, ਇੰਨੀਆਂ ਪੌੜੀਆਂ ਮੈਂ ਕਿਵੇਂ ਚੜੂੰਗੀ, ਬਿਮਾਰੀ ਪੈਣਾ।
ਪੌੜੀਆਂ ਕਿਉਂ? ਲੈਫਟ ਲੱਗੀ ਹੋਈ ਇੱਧਰ ਦੇਖ ਆ ਲੈ।
ਹਾਂ, ਅੱਛਾ ਅੱਛਾ, ਵੀ ਆਹੋ ਟਰਾਲੀ ਹੈ ਬੰਦੇ ਚੱਕਣ ਵਾਲੀ।
ਹਾਂ। ਹੋਰ ਕੀ। ਆਹ ਬਟਨ ਨੱਪ, ਤੈਨੂੰ ਦੱਸਦਾ।
ਆ ਆਪੇ ਨਾ ਭਰਾਵਾ ਕਰੰਟ ਕਰੰਟ ਮਾਰਿਆ ਤੇ ਕੌਣ ਵਾਲੀ ਵਾਰਸ ਨੱਪਦਾ
ਨਾ ਨਾ ਨਾ, ਕਰੰਟ ਨਹੀਂ ਮਾਰਦਾ, ਨੱਪ ਤਾਂ ਸਹੀ ਬਟਨ। ਹਾਂ।
ਇਹ। ਹਾਏ ਹਾਏ, ਹਾਏ, ਉਹ ਤਾਂ ਵਧ ਗਈ ਆ ਵੇ।
ਬਸ ਬਸ, ਇੱਕ ਵਾਰੀ।
ਅੱਛਾ ਬਈ, ਲੈ ਆਹ ਤਾਂ ਵਧ ਗਿਆ, ਦੂਆ ਆ ਗਿਆ, ਆ ਇੱਕ ਆ ਗਿਆ ਵੇ।
ਹਾਂ। ਠੀਕ ਆ ਗਿਆ, ਹੁਣ ਖੁੱਲੂਗੀ ਇਹ ਲਿਫਟ।
ਹਾਂ, ਅੱਛਾ ਬਈ,
ਇਹ ਕਿਹੜਾ ਪਾਸਾ ਹੈ? ਉਹ ਪਰਲਾ ਪਾਸਾ ਖੁੱਲੂਗਾ।
ਮੈਂ ਖੋਲ ਕੇ ਦੇਖਾਂ? ਖੋਲਦੀ ਤਾਂ ਹੈ ਨਹੀਂ।
ਨਾ ਨਾ ਨਾ, ਗੇਟ ਤੇ ਬਹੁਤ ਖੁੱਲ ਗਿਆ।
ਅੱਛਾ ਵੇ, ਦੋ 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 ਟਰਾਲੀਆਂ ਲੱਗੀਆਂ ਹੋਈਆਂ।
ਹਾਂ, ਦੋ ਲੱਗੀਆਂ।
ਹਾਏ, ਜਵਾਕ ਨਿਕਲਿਆ ਇਹਦੇ ਵਿੱਚ ਖੇਡਣ ਵਾਲੇ।
ਹੋਰ
ਅੱਛਾ, ਇਹ ਤਾਂ ਜਵਾਕ ਵੀ ਨਿਕਲਦੇ ਆ ਵੇ।
ਤੇ ਹੋਰ।
ਅੱਛਾ, ਹਾਏ ਵੇ, ਆਪਦੀ ਹੱਥ ਬੰਦ ਹੋ ਗਈ।
ਆ ਗਿਆ ਬੰਦ।
ਹਾਏ, ਮੇਰੇ ਤਾਂ ਸਾਹ ਬੰਦ ਹੋਣ ਲੱਗ ਗਿਆ।
ਬਟਨ ਨੱਪ ਇੱਕ ਫਟਾਫਟ, ਇੱਕ ਇੱਕ ਨੰਬਰ ਨੱਪ।
ਹੈਂ? ਇੱਕ ਦਾ ਇੱਕ, ਦੋ, ਤਿੰਨ, ਇੱਕ।
ਇਹ ਨੱਪ।
ਹਾਏ ਮੈਂ ਚੂੰ ਜੇ ਕੀ ਕਰਦੀ ਐ?
ਇਹ ਹੁਣ ਤਾਂ ਲੈ ਕੇ ਜਾਊਗੀ ਜਿੱਥੇ ਜਾਣਾ।
ਅੱਛਾ ਬਈ, ਹਾਏ ਲੈ ਆ ਤਾਂ ਚੱਕ ਲਿਆ ਮੈਨ ਤਾਂ ਮੈਨੂੰ।
ਹੋਰ ਕੀ।
ਲੈ ਉਹ ਤਾਂ ਵਧੀਆ ਹੀ ਹੋ ਗਿਆ।
ਇਹ ਲੈ ਪਹੁੰਚ ਗਈ।
ਹਾਏ ਮੈਂ ਬਾਹਰ ਤਾਂ ਦੇਖ ਲੈ, ਲੈ ਆਪਦੇ ਆਪ ਹੀ।
ਚੱਲ ਚੱਲ ਤਾਂ ਸਹੀ,
ਲੈ ਆਹ ਤਾਂ ਪੂਰੀ ਕਰਾਮਾਤ ਆ ਨਾ। ਹਾਏ ਹਾਏ ਵੇ ਖੋਲ ਮੈਨੂੰ ਖੋਲ।
ਚੱਲ
ਲੈ ਮੈਂ ਤਾਂ ਕਿਸੇ ਬਾਬੇ ਤੋਂ ਕਰਾਇਆ ਵਾ ਇਹਨਾਂ ਨੇ।
ਚੱਲ ਚੱਲ ਚੱਲ।
ਹਾਏ ਵੇ।
ਬਾਬੇ ਦਾ ਨਹੀਂ ਕਰਾਇਆ ਹੈਗਾ ਇਹ।
ਅੱਛਾ ਅੱਛਾ, ਆਪਣਾ ਇੱਧਰ ਆ ਮਕਾਨ ਹੈ।
ਇੱਧਰ ਇੱਧਰ ਜਾਣਾ, ਇੱਧਰ ਆ ਫਲੈਟ।
ਅੱਛਾ ਬਈ ਲੈ ਆਹ ਤਾਂ ਫੁੱਲ ਬੂਟੇ ਆ, ਬੂਝੇ ਆਪਾਂ ਲਾਏ ਵੇ ਆ।
ਹਾਂ, ਸਾਰਾ ਕੁਝ ਲਾਇਆ।
ਅੱਛਾ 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 ਬਈ ਲੈ ਆਹ ਤਾਂ ਵਧੀਆ ਪ੍ਰੋਗਰਾਮ ਆ ਹਨਾ।
ਹਾਂ ਹਾਂ, ਸਾਰੇ ਬੂਟੇ ਆਪਾਂ ਹੀ ਲਾਏ ਆ, ਲੀੜੇ ਵੀ ਸਾਡੇ ਹੀ ਆ।
ਹਾਂ ਤੇ ਘਰੇ ਘਰੇ ਕੌਣ ਆ ਆਪਣੇ?
ਘਰੇ ਚੱਲਦੇ ਹਾਂ, ਦਿਖਾਉਣੇ ਹੁਣ ਦਰਵਾਜ਼ੇ।
ਅੱਛਾ ਉਹਨਾਂ ਨੂੰ ਦੱਸਦੀ ਵੀ ਵੀ ਮੈਂ ਤਾਂ ਵੀ ਭੁੱਲੀ ਭਟਕ ਕੇ ਆਈ ਆ, ਮੈਂ ਕੋਈ ਇੱਥੇ ਤੋਰੇ ਫੇਰੇ ਕਰਨ ਨਹੀਂ ਆਈ, ਤੈਨੂੰ ਮੈਂ ਦੱਸਾਂ।
ਬਸ ਕਿੱਦਾਂ
ਅੱਛਾ ਤੇ ਜਿਹੜੀਆਂ ਫੋਟੋਆਂ ਜੜਾਈਆਂ ਹੋਈਆਂ, ਇਹ ਮੁੰਡਾ ਕੌਣ ਆ ਭਲਾ ਦੀ?
ਇਹੀ ਹੈ ਮੇਰਾ ਭਰਾ।
ਅੱਛਾ ਮੈਂ ਵੀ ਕਹਾਂ ਵੀ ਮਹਾਂਦਰਾ ਜਮਾ ਤੇਰੇ ਵਰਗਾ, ਵੀ ਮੈਂ ਤਾਂ ਕਿਤੇ ਤੂੰ ਹੀ ਕਿਤੇ ਆਹ ਕੰਜਰਖਾਨਾ ਜਾ ਕਰਦਾਂਗਾ। ਤੇ ਹਾਏ ਆਹ ਤਾਂ ਉੱਚ ਸੀਗਾ ਵੇ ਸਿਕੰਦਰ ਚ।
ਹਾਂ, ਉਹੀ ਹੈ ਇਹ।
ਇਹ ਤਾਂ ਸਾਡੇ ਪਟਾਰੇ ਤੇ ਆਉਂਦੀ ਹੁੰਦੀ ਆ ਫਿਲਮ ਟੈਲੀਵਿਜ਼ਨ ਤੇ, ਜਵਾਕ ਕਹਿੰਦੇ ਹੁੰਦੇ ਆ ਵੀ ਵੀ ਸੁੱਖਾ ਆ ਗਿਆ, ਸੁੱਖਾ ਆ ਗਿਆ।
ਹਾਂ, ਉਹੀ ਹੈ ਇਹ।
ਅੱਛਾ ਇਹ ਆਪਣਾ ਨਿੱਕਾ ਮੁੰਡਾ ਹੈ ਨਾ, ਫਿਰ ਪਿੰਡ ਘੱਟ ਆਉਂਦਾ ਹੈ ਨਾ ਇਹ।
ਹਾਂ ਹਾਂ।
ਹਾਂ ਤਾਂ ਹੀ ਇਹਨੇ ਤੇਰੇ ਲੋਕ ਮਗਰ ਮਗਰ ਫਿਰਦੇ ਹੁੰਦੇ ਫੋਟੋਆਂ ਕਰਾਉਣ ਦੇ ਮਾਰੇ, ਵੀ ਹੁਣ ਤੇਰਾ ਮੂੰਹ ਮੱਥਾ ਵੀ ਇਹਦੇ ਵਰਗਾ ਹੈ ਨਾ। ਹਾਏ ਕਿੱਡਾ ਟੀਵੀ ਵੇ, ਮੈਂ ਮੱਚ ਜਾ ਵੇ, ਵਾਹ ਵੇ ਇਹ ਤਾਂ ਬਾਹਲਾ ਵੱਡਾ ਗੱਲ ਆ, ਐਡਾ ਵੇਖੀ
ਹੂੰ
ਆਹ ਤਾਂ ਵਧੀਆ ਹੀ ਹੋ ਗਿਆ। ਮੈਂ ਤਾਂ ਕਦੇ ਦੇਖਿਆ ਨਹੀਂ ਇਹੋ ਜਿਹੀਆਂ ਚੀਜ਼ਾਂ।
ਹਾਂ ਹਾਂ, ਚਲ ਆ ਤਾਂ ਪੋਸਟਰ ਇੱਕ ਹੋਰ ਦਿਖਾਉਣਾ ਉਹ।
ਹਾਂ ਰਾਣਾ। ਅੱਛਾ ਇਹ ਵੀ ਆਪਣੇ ਮੁੰਡੇ ਦੀ ਹੈ। ਅੱਛਾ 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 ਕਿੱਥੇ ਆਪਣਾ ਮੁੰਡਾ?
ਆਹ ਅਕਸ਼ੇ ਕੁਮਾਰ ਦੀ ਹੈ ਇਹ।
ਆ ਸੇ ਹਨਾ।
ਆਹੋ, ਪਛਾਣ ਵੀ ਲਿਆ ਮੈਂ ਤੂੰ ਤਾਂ।
ਹਾਂ ਆ ਸੇ ਲੈ ਆਪਣਾ ਮੁੰਡਾ ਰਾਹ ਤਾਂ ਵਧੀਆ ਗਾ।
ਹਾਂ,
ਤੇ ਆਹ ਕਿੰਨਾ ਦਾ ਬੁੜਾ ਗਾ ਆਹ?
ਇਹ ਬੁੜਾ ਨਹੀਂ, ਇਹ ਵੀ ਮੁੰਡਾ ਹੀ ਆ।
ਅੱਛਾ ਤੇ ਆ ਤਾਂ ਉਹ ਨਹੀਂ ਜਿਹੜਾ ਉਹ ਮੁੰਡਾ ਕਹਿੰਦਾ ਹੁੰਦਾ ਕਿ ਅਹ ਨੱਚਦੀ ਦੀ ਬਾਂਹ ਫੜ ਲਈ।
ਸ਼ਮਸ਼ੇਰਾ ਫਿਲਮ ਜਿਹਨੇ ਕੰਮ ਕੀਤਾ ਸੀ। ਉਹੀ ਉਹੀ ਆ।
ਹਾਂ ਲੈ ਇਹ ਤਾਂ ਵਧੀਆ ਹੋ ਗਿਆ। ਲੈ ਮੂੰਹ ਉਹਦਾ ਕਿਵੇਂ ਸਿਰ ਪਾੜਤਾ ਵਿਚਾਰੇ ਦਾ ਕਿਤੇ ਜਵਾਕ ਦਾ। ਬਚ ਗਿਆ ਇਹ ਮੁੰਡਾ ਕਿ ਕੀ ਕੀ ਗੱਲਬਾਤ ਹੋ ਗਈ?
ਇਹ ਨਾ ਬਚ ਗਿਆ, ਬਚ ਗਿਆ, ਹੀਰੋ ਆਇਆ ਇਹ ਫਿਲਮ 'ਚ।
ਅੱਛਾ ਵਿਚਾਰੇ ਦਾ ਦੇਖ ਸਿਰ ਕਿਹੜੇ ਕਿਹੜੇ ਲੋਟ ਪਾੜਿਆ ਹਨਾ।
ਇਹ ਪੋਸਟਰ ਬਣਾਇਆ ਪਾਟਿਆ ਨਹੀਂ।
ਅੱਛਾ ਫਿਲਮਾਂ ਵਾਲੇ ਆ ਨਾ ਫਿਰ ਇਹ। ਲੈ ਆਹ ਤਾਂ ਵਧੀਆ ਹੀ ਹੋ ਗਿਆ ਹੈ ਪ੍ਰੋਗਰਾਮ ਤੁਹਾਡਾ ਤਾਂ। ਤੇ ਆਪਣਾ ਉਹ ਕਿੱਥੇ ਹੈਗਾ ਰੋਟੀ ਪਾਣੀ ਵਾਲਾ ਪ੍ਰੋਗਰਾਮ ਕਿੱਥੇ ਆਪਣਾ?
ਚਲੋ ਆ ਜਾਓ, ਬੈਠੋ ਫਿਰ, ਚਾਹ ਪਾਣੀ ਪੀਣੀ। ਆ ਵੇ ਇੱਥੇ ਹੁੰਦਾ ਰਸੋਈ ਆ।
ਅੱਛਾ ਆਹ ਲੈ ਤਾਂ ਵਧੀਆ।
ਹਾਂ,
ਤੇਰੀ ਬਹੂ ਕਿੱਥੇ ਕਿ ਅੰਦਰ ਪਈ ਹੈਗੀ?
ਉਹ ਗਏ ਹੋਏ ਆ ਬਾਜ਼ਾਰ, ਉਹ ਮੇਲਾ ਵੇਖ ਮੇਲਾ ਵੇਖਣ ਗਿਆ ਮੋਹਾਲੀ।
ਅੱਛਾ ਅੱਛਾ ਕੁੜੀ ਵੀ ਆਈ ਵੀ ਆਪਣੀ ਨਿੱਕੀ ਇਹਦੇ ਨਾਲ?
ਹੂੰ, ਉਹ ਵੀ ਨਾਲ ਹੀ।
ਅੱਛਾ ਅੱਛਾ ਚੱਲ ਵਧੀਆ ਹਨਾ। ਦੇਖ ਲੈ ਜੇ ਤੀ ਜੇ ਤੂੰ ਨਾ ਹੁੰਦਾ ਬਾਈ ਤੇ ਮੇਰਾ ਇੱਥੇ ਕੀ ਵੱਟਿਆ ਜਾਣਾ ਸੀ। ਇੱਥੇ ਕਿ ਮੈਨੂੰ ਮਾਰ ਕੇ ਦੱਬ ਦਿੰਦਾ, ਖਪਾ ਦਿੰਦਾ ਹੈ, ਤੇ ਮੇਰਾ ਥੋੜ੍ਹੀ ਇੱਥੇ ਕੁਛ ਵੱਟਿਆ ਜਾਣਾ ਸੀ।
ਹੂੰ
ਮੇਰੇ ਬੰਦੇ ਨੂੰ ਕੀ ਖਬਰ ਆ, ਮੈਨੂੰ ਫੋਨ ਕਰਦੀ ਆ ਤੇ ਬਾਈ ਨੂੰ ਕਿ ਭਾਬੀ ਤਾਂ ਇੱਥੇ ਸਾਡੇ ਕੋਲੇ ਮੇਰੇ ਪਰਿਵਾਰ ਕੋਲੇ ਆਈ ਵੀ।
ਚੱਲ ਕੋਈ ਨੀ। ਹੁਣ ਦੱਸ ਕੀ ਖਾਣਾ ਪੀਣਾ ਕੀ, ਰੋਟੀ ਖਾਣੀ ਕਿ ਚਾਹ ਪੀਣੀ?
ਜਿਹੜਾ ਕੁਛ ਮਰਜ਼ੀ ਖਵਾ ਦੇ, ਆਪਾਂ ਨੂੰ ਤਾਂ ਕੋਈ ਤੇਰੇ ਨਾਲ ਉਹ ਨਹੀਂ ਹੈਗਾ। ਆ ਦੇਖ ਲੈ ਬਾਈ, ਤੂੰ ਪਿੰਡ ਦਾ ਬੰਦਾ ਸੀਗਾ, ਜੇ ਪਿੰਡ ਦਾ ਬੰਦਾ ਸੀ ਹਨਾ ਤਾਂ ਮੈਨੂੰ ਪਛਾਣ ਲਿਆ ਤੂੰ ਹੈਂ, ਤੂੰ ਮੈਨੂੰ ਪਛਾਣ ਲਿਆ, ਮੈਨੂੰ ਉਹਦੇ ਘਰੇ ਲਿਆਇਆ।
ਹੂੰ
ਅੱਜ ਤਾਂ ਪਤਾ ਹੀ ਲੱਗਦਾ ਲੋਕ ਕਿੱਧਰ ਦੀ ਵੜਦੇ ਆ ਕਿੱਧਰ ਦੀ ਨਿਕਲਦੇ ਆ।
ਚੱਲ ਹੁਣ ਜੇ ਮੈਂ ਪਿੰਡ ਦਾ ਬੰਦਾ ਸੀ ਤਾਂ ਤੂੰ ਇੱਥੇ ਘਰੇ ਆ ਗਈ ਸਾਡੇ, ਜੇ ਮੈਂ ਨਾ ਹੁੰਦਾ ਫਿਰ ਦੱਸ ਕੀ ਕਰਦੀ?
ਹਾਂ ਦੇਖ ਲੈ ਬਾਈ।
ਉਹੀ ਤਾਂ ਮੈਂ ਕਹੀ ਜਾਂਦੀ ਆ, ਮੈਂ ਕਿਹਾ ਇੱਥੇ ਮੈਂ ਰੁਲ ਜਾਂਦੀ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੈਂ ਚੰਡੀਗੜ੍ਹ ਵਾਲੇ ਪਾਸੇ ਤੁਰੀ ਫਿਰਦੀ ਆ।
ਤਾਂ ਹੀ ਮੈਂ ਕਹਿ ਰਿਹਾ ਘਰ ਵਾਲੇ ਨਾਲ।
ਮੈਨੂੰ ਤਾਂ ਐਂ ਸੀ ਵੀ ਮੈਂ ਕਿਸੇ ਹੋਰ ਮੁਲਕ ਮੁਲਕ 'ਚ ਆ ਗਈ। ਮੈਂ ਕਿਹਾ ਵੀ ਸਰਕਾਰੀ ਬੱਸਾਂ ਦੂਜੇ ਮੁਲਕਾਂ 'ਚ ਵੀ ਜਾਣ ਲੱਗ ਗਈਆਂ। ਮੈਂ ਊਂ ਕਹੀ ਜਾਵਾਂ ਵੀ ਬੰਦੇ ਇੱਥੇ ਪੰਜਾਬੀ ਜੇ ਫਿਰਦੇ ਹੈਗੇ।
ਸਾਰੇ ਹੀ ਆ, ਮਿਕਸ ਹੀ ਆ ਇੱਥੇ, ਹਰ ਤਰ੍ਹਾਂ ਦਾ ਬੰਦਾ ਇੱਥੇ।
ਅੱਛਾ, ਪੱਗਾਂ ਵਾਲੇ ਬੰਦੇ ਘੱਟ ਆ ਇੱਥੇ।
ਪੱਗਾਂ ਵਾਲੇ ਵੀ ਬਹੁਤ ਆ, ਤੂੰ ਕਿਹੜਾ ਦੇਖੇ ਹਜੇ?
ਅੱਛਾ, ਕੰਮਾਂ ਧੰਦੇ ਤੇ ਗਏ ਹੋਣਗੇ ਹਨਾ।
ਕੰਮਾਂ ਧੰਦਿਆਂ ਤੇ ਗਏ ਵੇ, ਜੋਬਾਂ ਤੇ ਗਏ ਵੇ ਸਾਰੇ।
ਹਾਂ, ਦੇਖ ਲੈ ਇੱਥੇ ਹਰੇਕ ਬੰਦਾ ਵੀ ਇਹਦੇ ਰਾਹੀਂ ਵੜਦਾ ਹੋਊਗਾ, ਜਿਹੜੀ ਸਹੀ ਚ ਟਰਾਲੀ ਚ ਲੈ।
ਲੈਫਟ ਰਾਹੀਂ ਆਉਂਦੇ ਆ ਸਾਰੇ, ਲੈਫਟ ਕਹਿੰਦੇ ਉਹਨੂੰ।
ਹਾਂ, ਲੈਫਟ ਰਾਹੀਂ, ਲੈਫਟ ਰਾਹੀਂ।
ਹਾਂ।
ਹਾਂ ਹਾਂ, ਇਹ ਤਾਂ ਵਧੀਆ ਪ੍ਰੋਗਰਾਮ ਆ। ਮੈਂ ਤਾਂ ਮੈਂ ਤਾਂ ਐਂ ਕਹੀ ਜਾਵਾਂ ਵੀ ਖਾਣੀ ਕਿਸੇ ਬਾਬੇ ਬੂਬੇ ਵੀ ਕੋਈ ਜੰਤਰ ਮੰਤਰ ਸੂਹ ਮੰਤਰ ਨਾਲ ਚੱਲਦੀ ਹੈ।
ਹੂੰ
ਸਾਡੇ ਜਵਾਕ ਜਾਂਦੇ ਹੁੰਦੇ ਆ ਉੱਥੇ, ਜਿਹੜਾ ਵੱਡਾ ਮਾਲ ਨਹੀਂ ਬਣਿਆ ਵਾ, ਸਾਡੇ ਜਵਾਕ ਮਾਲ 'ਚ ਫਿਲਮ ਫੁਲਮ ਦੇਖਣ ਜਾਂਦੇ ਆ, ਉਹ ਗੱਲਾਂ ਕਰਦੇ ਹੁੰਦੇ ਆ, ਆਖੇ ਅਸੀਂ ਲੈਟਰ 'ਚ ਵੜ ਗਏ, ਉੱਤਰ ਗਏ, ਚੜ੍ਹ ਗਏ, ਉੱਤਰ ਗਏ, ਝੂਟੇ ਵਾਹੇ ਲਏ।
ਹੂੰ
ਤੇ ਹੁਣ ਮੈਨੂੰ ਥੋੜ੍ਹੀ ਪਤਾ ਸੀਗਾ।
ਹਾਂ
ਇਹ ਤਾਂ ਦੇਖ ਲਾ ਵੀ ਚੱਲ ਤਾਂ ਵਧੀਆ ਹੋ ਗਿਆ ਵੀ ਮੈਂ ਰੁੱਸ ਕੇ ਆ ਗਈ, ਤੂੰ ਗਾਂਹ ਮੈਨੂੰ ਟੱਕਰ ਗਿਆ, ਉਹਦੇ ਘਰੇ ਲਿਆ, ਰੋਟੀ ਪਾਣੀ ਖਵਾਏਗਾ ਹਨਾ, ਤੇ ਦੇਖ ਲਾ ਤੂੰ ਮੈਨੂੰ ਆਹ ਟਰਾਲੀ 'ਚ ਵੀ ਝੂਟਾ ਦਵਾ ਲਿਆ ਕਿ ਨਹੀਂ।
ਹਾਂ। ਐਵੇਂ ਨਾ ਰੁੱਸ ਕੇ ਤੁਰ ਜਿਆ ਕਰੋ ਬੰਦੇ ਨਾਲ, ਜਿੱਧਰ ਮਰਜ਼ੀ ਮੂੰਹ ਚੱਕ ਕੇ।
ਹਾਂ,
ਜੇ ਅਸੀਂ ਨਾ ਹੁੰਦੇ ਫਿਰ ਤੇਰਾ ਕੀ ਬਣਦਾ ਇੱਥੇ, ਮੈਨੂੰ ਇਹ ਦੱਸ।
ਹੋਰ ਮੈਨੂੰ ਤਾਂ ਇੱਥੇ ਕੋਈ ਮਾਰ ਕੇ ਖਪਾ ਦਿੰਦਾ, ਫੇਰ ਮੇਰਾ ਕੀ ਬਣਦਾ।
ਹੁਣ ਮੇਰੀ ਗੱਲ ਸੁਣ, ਬੰਦੇ ਨਾਲ ਬੜਾ ਨਾ ਲੜਿਆ ਕਰ ਹੁਣ ਘਰੇ ਜਾ ਕੇ ਬੰਦੇ ਨਾਲ।
ਹੁਣ ਐਂ ਕਰੀ, ਆਪਦੇ ਬਾਈ ਨੂੰ ਆਪਦੇ ਬਾਈ ਨੂੰ ਫੋਨ ਲਾ ਦੇ, ਉਹਨੂੰ ਕਹੋ ਭਾਬੀ ਸਾਡੇ ਕੋਲ ਆ।
ਹੂੰ।
ਹਾਂ, ਕਹੇ ਵੀ ਮੇਰੇ ਪਰਿਵਾਰ 'ਚ ਰਹਿੰਦੀ ਹੈਗੀ, ਕਹੇ ਜਿੱਦੇ ਅਸੀਂ ਆਏ ਨਾਲ ਲਿਆਵਾਂਗੇ, ਠੀਕ ਆ ਨਾ।
ਉਹ ਲਾ
ਊਂ ਉਹਨੂੰ ਕੋਈ ਫੋਨ ਕਰੇ ਤਾਂ ਕੋਈ ਫਾਇਦਾ ਤਾਂ ਹੈ ਨੀਗਾ, ਉਹਨੂੰ ਕਿਹੜਾ ਮੇਰੇ ਕੋਈ ਕਦਰ ਆ, ਮੈਂ ਤਾਂ ਚਾਹੇ ਮਰ ਜਾਂ ਖਪ ਜਾਂ, ਮੇਰੀ ਕੋਈ ਕਦਰ।
ਨਾ, ਤੈਨੂੰ ਮਾਫੀ ਮੰਗਣੀ ਪੈਣੀ ਆ, ਮੈਂ ਫਿਰ ਫੋਨ ਕਰੂੰਗਾ। ਮੈਂ ਕਿਹਾ ਅੱਜ ਤੋਂ ਬਾਅਦ ਨਹੀਂ ਲੜਦੀ ਤੇਰੇ ਨਾਲ।
ਮਾਫੀਆਂ ਮੰਗ ਲੂੰਗੀ ਮੈਂ, ਕੋਈ ਨੀ। ਦੇਖ ਲੈ ਜੇ ਸਰਕਾਰੀ ਬੱਸ ਵਾਲੇ ਨਾ ਹੁੰਦੇ ਤੇ ਕੀ ਪਤਾ ਮੈਂ ਕਿਹੜਾ ਖੂਹ ਖਾਤਾ ਗੰਦਾ ਕਰਦੀ।
ਹਾਂ।
ਇਹ ਤਾਂ ਮੈਨੂੰ ਸਰਕਾਰੀ ਬੱਸ ਵਾਲੇ ਟੱਕਰ ਗਏ, ਮੈਂ ਦੋ ਦਿਨ ਹੋ ਗਏ ਕਿਤੇ ਆ ਜਾਂਦੀ ਕਿਤੇ ਪਿੰਡੋਂ ਤਾਂ ਮੈਂ ਦੋ ਵਾਰੀ ਮੁੜ ਕੇ ਗਈ ਆ।
ਹੂੰ।
ਮੈਂ ਕਿਹਾ ਇਹਦਾ ਗੁੱਸਾ ਠੰਡਾ ਹੋਊਗਾ, ਦੋ ਦਿਨ ਦੇਖ ਕੇ ਜਾਂਦੀ ਰਹੀ ਮੈਂ ਪਿੰਡੋਂ। ਸਾਡੇ ਪਿੰਡ ਇੱਕ ਵਾਰੀ ਆਉਂਦੀ ਹੈ ਸਰਕਾਰੀ ਬੱਸ, ਮੈਨੂੰ ਤਾਂ ਪੱਕਾ ਟਾਈਮ ਪਤਾ ਗਾ। ਤੇ ਮੈਂ ਕਿਹਾ ਵੀ ਇਹਦਾ ਗੁੱਸਾ ਟਾਲਾ ਹੋ ਜੂ, ਟਾਲਾ ਨਹੀਂ ਹੋਇਆ ਗੁੱਸਾ।
ਤੇ ਜਿੰਨੀਆਂ ਭੈਣਾਂ ਘਰੇ ਲੜਦੀਆਂ ਸਾਰਿਆਂ ਨੂੰ ਸਮਝਾ ਕੇ ਐਵੇਂ ਨਾ ਲੜ ਲੁੜ ਕੇ ਮੂੰਹ ਚੱਕ ਕੇ ਜਿੱਧਰ ਮਰਜ਼ੀ ਤੁਰ ਜਿਆ ਕਰੋ, ਹਨਾ।
ਹਾਂ ਹਾਂ, ਇਹੀ ਤਾਂ ਗੱਲ ਆ।
ਜਿਹੜੀ ਲੜਾਈ ਆ ਘਰ ਦੇ ਵਿੱਚ, ਘਰ 'ਚ ਹੀ ਉਹ ਮਤਲਬ ਸੋਲਵ ਕਰ ਲਿਆ ਕਰੋ,
ਹਾਂ, ਇਹ ਤਾਂ ਤੇਰੀ ਗੱਲ ਹੈ, ਇਹ ਤਾਂ ਤੇਰੀ ਗੱਲ। ਕੀ ਕਰ ਲਿਆ ਕਰ?
ਮਤਲਬ ਸੁਲਝਾ ਲਿਆ ਕਰੋ।
ਹਾਂ, ਮੈਂ ਕਹਿੰਦਾ ਗੱਲ ਸਰਫ ਪਾ ਲਿਆ ਕਰੋ।
ਹਾਂ, ਨਿਪਟਾ ਲਿਆ ਕਰੋ। ਹੂੰ।
ਅੱਛਾ, ਹੋਰ ਤੇ ਅਹ ਤੇਰਾ ਇੱਥੇ ਕੀ ਪ੍ਰੋਗਰਾਮ ਚੱਲਦਾ ਵਾ?
ਹਾਂ।
ਤੂੰ ਵੀ ਕੋਈ ਕੰਮ ਧੰਦਾ ਕਰਦਾ ਕਿ ਵਿਹਲਾ ਹੀ ਆ ਬਸ?
ਮੈਂ ਤਾਂ ਮਿਲਣ ਨਹੀਂ ਆਇਆ ਮੈਂ ਤਾਂ।
ਅੱਛਾ, ਤੇ ਤੇਰੀ ਤੀਵੀਂ ਉਹ ਕਿਵੇਂ ਆਈ ਸੀਗੀ ਇੱਥੇ?
ਉਹ ਵੀ ਮਿਲਣ ਨਹੀਂ ਆਈ ਸੀ, ਮੇਲਾ ਲੱਗਾ ਇੱਥੇ ਸੈਕਟਰ ਚੌਂਤੀ 'ਚ, ਉਹ ਦੇਖਣ ਗਏ।
ਅੱਛਾ, ਤੇ ਤੂੰ ਕਾਹਦਾ ਨੀ ਨਾਲ ਗਿਆ ਗਾ?
ਉਹ ਗੱਡੀ ਤੇ ਗਏ ਨਾ ਉਹ, ਗੱਡੀ ਕਰਾਤੀ ਬੁੜੀਆਂ ਦਾ ਉੱਥੇ ਸਮਾਨ ਸਮੂਨ ਹੈਗਾ, ਆਪਾਂ ਕੀ ਲੈਣ ਜਾਣਾ।
ਅੱਛਾ, ਆਹੋ ਕਹਿੰਦੇ ਕਿ ਇੱਥੇ ਬੰਦੇ ਚੱਕਣ ਵਾਲੀਆਂ ਬ- ਤੀਵੀਆਂ ਬੰਦੇ ਚੱਕਣ ਵਾਲੀਆਂ, ਕਿ ਲੋਕ ਘਰਾਂ ਤੋਂ ਫੋਨ ਕਰ ਦਿੰਦੇ ਆ, ਆਖੇ ਆ ਬਾਹਰ ਚ ਖੜਿਆ ਨੂੰ ਚੱਕ ਕੇ ਲੈ ਜਾਂਦੀ ਆ ਬੱਸ ਗੱਡੀ।
ਚੱਕ ਕੇ ਨਹੀਂ ਲੈ ਜਾਂਦੀ, ਉਹ ਬੁੱਕ ਕਰਾਉਣੀ ਪੈਂਦੀ ਆ ਮੋਬਾਈਲ ਤੇ, ਉਹ ਗੱਡੀ ਬਾਹਰ ਚ ਆ ਜਾਂਦੀ ਆ ਆਪਣੀ, ਜਿੱਥੇ ਜਾਣਾ ਆਪਾਂ ਨੂੰ ਉੱਥੇ ਲੈ ਜਾਂਦੀ ਹੈ।
ਅੱਛਾ, ਵੀ ਕਹਿੰਦੇ ਮੋਟਰਸਾਈਕਲ ਵੀ ਆ ਜਾਂਦਾ।
ਕੈਬ ਕਹਿੰਦੇ ਉਹਨੂੰ, ਕੈਬ।
ਅੱਛਾ, ਕੈਪ ਹੈ।
ਮੋਟਰਸਾਈਕਲ ਵੀ ਲੈ ਜਾਂਦੇ ਆ।
ਅੱਛਾ, ਵੀ ਤੀਵੀਂ ਘਰੋਂ ਫੋਨ ਕਰ ਦਿੰਦੀ ਆ ਵੀ ਮੈਨੂੰ ਲੈ ਜਾਓ, ਵੀ ਮੇਰਾ ਬੰਦਾ ਹੈ ਨੀ ਗਾ ਕੇ।
ਹਾਂ।
ਵੀ ਜਿੱਥੇ ਤੀਵੀਂ ਕਹਿੰਦੀ ਆ, ਉੱਥੇ ਤਾਰ ਦਿੰਦੇ ਆ।
ਹਾਂ।
ਵੀ ਜਿਵੇਂ ਆਪਣੇ ਪਿੰਡਾਂ 'ਚ ਕਾਲੇ ਭੂੰਡ ਚੱਲਦੇ ਆ, ਵੀ ਭਰ ਕੇ ਚੱਲਦੇ ਆ, ਉਹ ਭਰ ਕੇ ਨਹੀਂ ਚੱਲਦਾ ਹੈ।
ਹਾਂ। ਹੂੰ ਹੂੰ
ਉਹ ਜਾਣੀ ਵੀ ਵੀ ਜੇ ਇਕੱਲੇ ਜਣੇ ਨੇ ਵੀ ਫੋਨ ਕਰਕੇ ਕਹੇ ਤਾਂ ਤੀਵੀਂ ਮਾਨੀ ਨੇ, ਬੰਦੇ ਨੇ, ਕਿਸੇ ਜਵਾਕ ਨੇ ਵੀ ਹਨਾ, ਵੀ ਇਕੱਲੇ ਨੂੰ ਲੈ ਜਾਂਦੀ ਆ।
ਹੂੰ।
ਅੱਛਾ, ਇਹ ਸਹੂਲਤ ਹੈ ਇੱਥੇ।
ਚੱਲ ਹੁਣ ਬਾਈ ਨੂੰ ਆਪ ਫੋਨ ਕਰ ਕਿ ਅੱਜ ਤੋਂ ਬਾਅਦ ਨਹੀਂ ਮੈਂ ਲੜਦੀ, ਤੇ ਮੈਂ ਕਿਹਾ ਵਾਪਸ ਵੀ ਉਹਨਾਂ ਨੂੰ।
ਮੈਂ ਹਜੇ ਨਹੀਂ ਕਰਦੀ, ਜਦੋਂ ਤੇਰਾ ਮੇਰੇ ਚਿੱਤ ਜਿਹਾ ਲੋਟ ਹੁੰਦਾ। ਮੈਂ ਤਾਂ ਉਦੋਂ ਕਰੂੰਗੀ ਜਦੋਂ ਮੇਰਾ ਆਪਦਾ ਮਨ ਲੋਟ ਹੋਇਆ, ਬਸ ਮੈਂ ਉਹਦੀ ਕੋਈ ਗੱਲ ਨਹੀਂ ਸੁਣਨੀ। ਆ ਨਾਲੇ ਤੂੰ ਚਾਹ ਐਂ ਕਰ, ਤੱਤੀ ਤੱਤੀ ਚਾਹ ਬਣਾ ਲਿਆ ਤੇ ਮੈਂ ਫਿਰ ਹੱਥ ਨਾਲ ਮੈਨੂੰ ਬੱਸ ਚੜਾ ਦੀ ਚੰਗਾ।
ਠੀਕ ਆ।
ਹਾਂ, ਟਾਈਮ ਤਾਂ ਵਾਹਵਾ ਹੋਇਆ ਪਿਆ, ਅੱਵਲ ਤਾਂ ਮੇਰੀ ਰੋਟੀ ਰੂਟੀ ਖਵਾ ਕੇ ਘੰਟੇ ਨੂੰ ਚੜਾ ਹੀ ਦਿਓ, ਨਾਲੇ ਮੈਂ ਤੇਰੀ ਤੀਵੀਂ ਨੂੰ ਮਿਲ ਲੂੰਗੀ ਹਨਾ।
ਠੀਕ ਆ। ਹਾਂ, ਚੱਲ ਠੀਕ ਆ।
ਹਾਂ, ਚੱਲ ਠੀਕ ਆ।